ਜਰਨੈਲ ਸਿੰਘ, ਕਿੱਥੋਂ ਆਏ ਜੀ?
ਛੱਜਵੱਡੀ ਤੋਂ।
ਬਾਪੂ ਜੀ, ਕਿਹੜੀ ਫਸਲ ਲੈ ਕੇ ਆਏ ਜੀ?
ਝੋਨਾ ਲੈ ਕੇ ਆਏ 1509।
ਬਾਪੂ ਜੀ, ਕੀ ਰੇਟ ਲੱਗਾ ਅੱਜ?
ਕੁਛ ਵੀ ਨਹੀਂ ਅਜੇ। 4 ਵਜੇ ਦੇ ਬੈਠੇ, ਨਾ ਕੋਈ ਆੜ੍ਹਤੀਆ ਆਇਆ ਈ ਤੇ ਨਾ ਕੋਈ ਆਇਆ ਈ ਪੱਲੇਦਾਰ ਛਾਨਣ ਵਾਲਾ ਤੇ ਨਾ ਕੋਈ ਬੋਲੀ ਵਾਲਾ। ਤੇ 12 ਘੰਟੇ ਜਾਂ 13 ਘੰਟੇ ਹੋ ਗਏ, 85 ਸਾਲ ਦੀ ਉਮਰ ਆ ਤੇ ਹੱਡ ਰਗਣ ਡਿਆ।
ਬਾਪੂ ਜੀ, ਇਸ ਵੇਲੇ ਝਾੜ ਕਿੰਨਾ ਕੁ ਨਿਕਲਿਆ?
ਝਾੜ ਐਰਕਾਂ ਘਟ ਗਿਆ ਵਾ।
ਕੀ ਗੱਲ?
ਬਰਸਾਤਾਂ ਹੋਈਆਂ, ਬਰਸਾਤਾਂ ਨੇ ਮਾਰ ਪਾਈ ਆ, ਪੱਤਲ ਪੈ ਗਏ। ਦੂਸਰੇ ਨੰਬਰ ਦੇ ਉੱਤੇ ਇੱਕ ਹੋਰ ਮਾਰ ਪਈ ਜ਼ਿਮੀਂਦਾਰ ਨੂੰ।
ਉਹ ਕਿਹੜੀ?
ਉਹ ਇਹ ਪਈ ਆ ਵੀ ਜਿਹੜੀ ਰੇਟ ਦੀ ਕੰਬਾਈਨ ਦੀ ਵਾਢੀ ਆ, ਉਹ 3000 ਤੇ 2000 ਤੋਂ 5000 ਹੋ ਗਈ। ਏਡਾ ਵੱਡਾ ਨੁਕਸਾਨ, ਤਿੰਨ ਨੁਕਸਾਨ, ਇੱਕ ਤੀਰ ਤੇ ਤਿੰਨ ਨਿਸ਼ਾਨ ਹੋਏ।
ਤੇ ਜਿਹੜਾ ਝੋਨੇ ਦੀ ਜਿਹੜਾ 1509, ਪਿਛਲੀ ਵਾਰ ਰੇਟ ਕੀ ਸੀ, ਹੁਣ ਕੀ ਰੇਟ ਹੈਗਾ?
ਉਹ 3400 ਨੂੰ ਵੇਚ ਗਿਆ ਹਾਂ ਤੇ ਐਰਕਾਂ ਜਿਹੜਾ ਵਾ ਇੱਕ ਬੰਨੇ ਤੇ ਘਟ ਗਿਆ ਵਾ ਤੇ ਦੂਜੇ ਬੰਨੇ ਰੇਟ ਡਿੱਗ ਪਿਆ।
ਤੇ ਫਸਲ 'ਚ ਮੋਇਸਚਰ ਹੈਗਾ, ਕੀ ਕਾਰਨ ਕੀ ਹੈ?
ਮੋਇਸਚਰ ਹੈਗਾ ਵਾ, ਪੂਰਾ ਵਗੀ ਜਾਂਦਾ ਵਾ, ਬਰਸਾਤਾਂ ਰਹੀਆਂ ਵਾ ਤੇ ਮੌਸਮ ਠੰਡਾ, ਉਹ ਨਹੀਂ ਜਾਣ ਦਿੰਦਾ ਕੁਛ।
ਤੇ ਸਰਕਾਰ ਦਾ ਜਿਹੜਾ ਰੇਟ ਆ, ਕੱਲ੍ਹ ਖਰੀਫ ਸ਼ੁਰੂ ਹੋ ਰਹੀ ਆ, ਉਹ ਰੇਟ ਕੋਈ ਕੱਢਿਆ ਸਰਕਾਰ ਨੇ?
ਇਹਦਾ ਸਰਕਾਰੀ ਰੇਟ ਕੋਈ ਨਹੀਂ ਗਾ, ਇਹ ਪ੍ਰਾਈਵੇਟ।
ਨਹੀਂ, ਜਿਹੜੀ ਕੱਲ੍ਹ ਸਰਕਾਰੀ ਰੇਟ ਸ਼ੁਰੂ ਹੋਣੀ ਹੈ।
ਉਹਦਾ ਨਹੀਂ, ਉਹਦੇ ਬਾਰੇ ਨਹੀਂ ਪਤਾ।
ਪਾਸੀ ਹੈ ਜੀ, ਮੈਂ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਜੰਡਿਆਲਾ ਗੁਰੂ ਹਾਂ ਜੀ।
ਸਰ, ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਗਏ ਮੰਡੀ ਦੇ ਵਿੱਚ?
ਦੇਖੋ, ਮੰਡੀ ਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਥੋੜ੍ਹਾ ਜਿਹਾ ਕਿਸਾਨ ਨੂੰ ਆਪਣੇ ਝਾੜ ਤੋਂ ਦਿੱਕਤ ਆ ਰਹੀ ਆ। ਰੇਟ ਪਿਛਲੇ ਸਾਲਾਂ ਤੋਂ ਬਹੁਤ ਵਧੀਆ ਵਿਕ ਰਿਹਾ ਜੀ, ਤਕਰੀਬਨ 2800 ਤੋਂ ਲੈ ਕੇ ਅਤੇ 3100 ਰੁਪਈਆ ਭਾਅ ਅੱਜ ਦਾ ਡੇਟ ਦਾ ਮੰਡੀ ਦੇ ਵਿੱਚ। ਅਤੇ ਜ਼ਿਮੀਂਦਾਰ ਭਾਅ ਤੋਂ ਤਾਂ ਖੁਸ਼ ਆ, ਲੇਕਿਨ ਗੱਲ ਆ ਵੀ ਰੱਬ ਅੱਗੇ ਕਿਹਦਾ ਜ਼ੋਰ ਆ। ਝਾੜ ਥੋੜ੍ਹਾ ਬਾਰਿਸ਼ ਕਰਕੇ ਘੱਟ ਗਿਆ ਜੀ। ਬਾਕੀ ਅਰੇਂਜਮੈਂਟ ਠੀਕ ਹੈ ਜੀ, ਪਾਣੀ ਦਾ ਸਾਡੇ ਅਰੇਂਜਮੈਂਟ ਵਧੀਆ। ਤਿੰਨ ਵਾਟਰ ਕੂਲਰ ਸਾਨੂੰ ਨਵੇਂ ਮਿਲੇ ਆ ਜੀ, ਇੱਕ ਸਾਡੀ ਐਸੋਸੀਏਸ਼ਨ ਵੱਲੋਂ, ਇੱਕ ਬਿੱਟੂ ਮੱਲੀ ਜੀ MK road line ਦੇ ਮਾਲਕ, ਉਹਨਾਂ ਨੇ ਕਿਸਾਨਾਂ ਦੀ ਸੇਵਾ ਵਾਸਤੇ ਦਿੱਤਾ, ਇੱਕ ਮਾਰਕੀਟ ਸਟਾਫ ਨੇ ਆਪਣੇ ਵੱਲੋਂ ਦਿੱਤਾ ਜੀ।
ਸਰ, ਛਾਂ ਦਾ ਕਿੱਦਾਂ ਅਰੇਂਜਮੈਂਟ ਹੈ?
ਸਰ, ਛਾਂ ਦਾ ਕੋਈ ਅਰੇਂਜਮੈਂਟ ਨਹੀਂ, ਜਿਹਦੇ ਵਿੱਚ ਵੇਖੋ ਮੈਂ ਐਵੇਂ ਗੱਲ ਝੂਠੀ ਗੱਲ ਕਰਾਂਗੇ, ਬਹੁਤ ਵਧੀਆ ਅਰੇਂਜਮੈਂਟ ਆ। ਮਾਰਕੀਟ ਕਮੇਟੀ ਮਹਿਕਮਾ ਸਾਨੂੰ ਕਿਸਾਨਾਂ ਨੂੰ ਬੈਠਣ ਵਾਸਤੇ ਥਾਂ ਨਹੀਂ ਦਿੰਦਾ। ਉਹ ਕਹਿੰਦੇ ਆ ਕਿ ਜੇ ਤੁਸੀਂ ਕੋਈ ਛੰਨ ਬਣਾਉਂਦੇ ਜੇ, ਜਿੱਦਾਂ ਦੇਖੋ ਇੱਥੇ ਛੰਨ ਚਾਹੀਦੀ ਇੱਕ ਬਣਨੀ, ਜਿਹਦੇ ਵਿੱਚ ਪੱਖਾ ਲੱਗਾ ਹੋਵੇ, ਜ਼ਿਮੀਂਦਾਰ ਬਹਿ ਸਕਦਾ ਹੋਵੇ। ਜ਼ਿਮੀਂਦਾਰ ਨੂੰ ਫੜ 'ਚ ਬਹਿਣਾ ਤਾਂ ਜ਼ਰੂਰੀ ਆ ਕਿ ਉਹਦਾ ਜਿਣਸ ਇੱਥੇ ਪਈ ਆ ਵੀ ਚੋਰੀ ਚਕਾਰੀ ਨਾ ਹੋਵੇ। ਲੇਕਿਨ ਮਾਰਕੀਟ ਕਮੇਟੀ ਨੂੰ ਨਜਾਇਜ਼ ਕਬਜ਼ਾ ਕਹਿੰਦੇ ਕਿ ਤੁਸੀਂ ਨਜਾਇਜ਼ ਕਬਜ਼ਾ ਕੀਤਾ। ਇਹ ਕਹਿ ਕੇ ਪਹਿਲਾਂ ਛੰਨਾਂ ਕਿਸੇ ਟਾਈਮ 'ਤੇ ਹੁੰਦੀਆਂ ਸੀ, ਇਹਨਾਂ ਨੇ ਢਵਾ ਦਿੱਤੀਆਂ, ਪਰ ਕੋਈ ਛਾਂ ਦਾ ਅਰੇਂਜਮੈਂਟ ਨਹੀਂ ਹੈਗਾ ਸਰਕਾਰ ਵੱਲੋਂ ਕੋਈ ਵੀ।
ਸਰ, ਰੇਟ ਕੀ ਲੱਗ ਰਿਹਾ ਇਸ ਟਾਈਮ ਤੇ ਕਿਸਾਨ ਦਾ 1500?
3100 ਰੁਪਈਆ ਉੱਪਰ ਭਾਅ ਆ ਜੀ, ਤਕਰੀਬਨ 2800 ਤੋਂ ਲੈ ਕੇ।
ਤੇ ਕਈ ਕਿਸਾਨ ਕਹਿੰਦੇ ਘੱਟ ਰੇਟ ਲੱਗ ਰਿਹਾ, ਕੀ ਚੱਕਰ?
ਦੇਖੋ, ਕਿਸਾਨ ਦੀ ਫਸਲ ਦਾ ਜਿੰਨਾ ਵੀ ਰੇਟ ਵੱਟਿਆ ਜਾਵੇ ਉਹ ਘੱਟ ਹੈ ਜੀ। ਦੇਖੋ, ਮਿਹਨਤ ਦਾ ਕੋਈ ਮੁੱਲ ਨਹੀਂ ਇਹਨਾਂ ਦੀ, ਜਿੰਨੀ ਇਹ ਮਿਹਨਤ ਕਰਦੇ ਆ। ਤੁਹਾਨੂੰ ਪਤਾ ਖਾਦਾਂ ਦੇ ਰੇਟ ਵੱਧ ਗਏ ਆ, ਦਵਾਈਆਂ ਦੇ ਵੱਧ ਗਏ ਆ, ਠੇਕਾ ਵੀ ਵੱਧ ਗਿਆ। ਕਿਸਾਨਾਂ ਦਾ ਕੋਈ ਮੁੱਲ ਨਹੀਂ, ਰੇਟ ਕੋਈ ਮੁੱਲ ਨਹੀਂ, ਲੇਕਿਨ ਪਿਛਲੇ ਸਾਲ ਦੇ ਹਿਸਾਬ ਨਾਲ ਰੇਟ ਠੀਕ ਹੈ ਜੀ।
ਕਿਸਾਨਾਂ ਨੂੰ ਕੀ ਆਦੇਸ਼ ਹੈ ਵੀ ਕਿਸ ਤਰ੍ਹਾਂ ਦੀ ਫਸਲ ਲੈ ਕੇ ਆਉਣ, ਤੁਹਾਨੂੰ ਜਿਹੜਾ ਪਰੇਸ਼ਾਨੀ ਨਾ ਆਵੇ ਕਿਸਾਨ ਨੂੰ ਵੀ ਜਾਂ ਤੁਹਾਨੂੰ?
ਕਿਸਾਨਾਂ ਦੀ ਜਿਹੜੀ ਕੁਆਲਿਟੀ ਆ ਜੀ, ਉਹ ਦੇਖੋ ਥੋੜ੍ਹੀ ਜਿਹੀ ਮਾਰ ਆ।
ਰੱਬ ਵੱਲੋਂ। ਬਾਕੀ ਕੁਆਲਿਟੀ ਆਲ ਓਵਰ ਚੰਗੀ ਆ। ਅਸੀਂ ਕਿਸਾਨਾਂ ਨੂੰ ਸਿਰਫ ਇੱਕੋ ਅਪੀਲ ਕਰਦੇ ਹਾਂ ਕਿ ਕਾਹਲੇ ਨਾ ਪਾਓ, ਆਰਾਮ ਤਲਬੀ ਨਾਲ ਫਸਲ ਲਿਆਓ। ਦੇਖੋ, ਇੱਥੇ 2 ਲੱਖ ਬੋਰੀ ਦੀ ਅਰਾਈਵਲ ਆ ਜੰਡਿਆਲੇ ਦੇ ਵਿੱਚ ਅੱਜ, ਅੰਮ੍ਰਿਤਸਰ 3, 3.5 ਦੀ ਅਰਾਈਵਲ ਆ ਜੀ। ਦੇਖੋ, ਇਹ 2 ਲੱਖ ਬੋਰੀ ਮਾਲ ਵੇਚਣਾ, ਸਾਂਭਣਾ ਇੱਕ ਦਿਨ ਦੇ ਵਿੱਚ ਬਹੁਤ ਔਖਾ ਵਾ। ਕੱਲ੍ਹ ਫੇਰ ਇੰਨੀ ਇੰਨੀ ਫਸਲ ਆਉਣ ਦੀ ਉਮੀਦ ਆ ਤੇ ਕਿਸਾਨਾਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਆਰਾਮ ਤਲਬੀ ਨਾਲ ਮਾਲ ਵਢਾਓ, ਕੋਈ ਗੱਲ ਨਹੀਂ, ਇਹ 'ਚ ਮੰਦਾ ਕੋਈ ਨਹੀਂ ਹੈਗਾ ਤੇ ਸਾਡੀ ਇਹੋ ਅਪੀਲ ਆ ਕਿ ਹੌਲੀ ਮਾਲ ਵਢਾਇਆ ਜਾਵੇ।
ਮੰਡੀ ਵਿੱਚ ਕੈਮਰਿਆਂ ਦਾ ਕੀ ਇੰਤਜ਼ਾਮ ਹੈ? ਕੋਈ ਚੋਰੀ ਕਰੀ ਦਾ ਕੋਈ ਡਰ ਬਾਕੀ ਹੈ ਕੋਈ?
ਸੀ ਜੀ, ਚਲੋ ਮੈਂ ਇਹੀ 1 ਅਪ੍ਰੈਲ ਨੂੰ ਪ੍ਰਧਾਨ ਚੁਣਿਆ ਗਿਆ ਜੀ। ਸਾਡੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਫੈਸਲਾ ਆਇਆ ਜੀ, ਅਸੀਂ ਲਗਭਗ 45 ਕੈਮਰੇ ਸੋਲਰ ਵਾਲੇ ਜਿਹੜੇ 360 ਡਿਗਰੀ ਮੂਵ ਕਰਦੇ ਆ, ਕਿਸਾਨਾਂ ਦੀ ਚੋਰੀ ਲਈ ਰੋਕਣ ਲਈ, ਆੜ੍ਹਤੀਆਂ ਦੀ ਚੋਰੀ ਰੋਕਣ ਲਈ ਜਾਂ ਕ੍ਰਾਈਮ ਤੋਂ ਰੋਕਣ ਲਈ 45 ਕੈਮਰੇ ਲਾਉਣ ਲੱਗੇ ਆ ਜੀ ਮੰਡੀ ਦੇ ਵਿੱਚ, ਜੋ ਅੱਜ ਸ਼ਾਮ ਤੋਂ ਸ਼ੁਰੂ ਹੋ ਜਾਣਗੇ। ਲਗਭਗ ਆਉਣ ਵਾਲੇ 8 ਤੋਂ 10 ਦਿਨ ਦੇ ਵਿੱਚ ਉਹ ਕੈਮਰੇ ਕੰਪਲੀਟ ਹੋ ਜਾਣਗੇ। ਹਰ ਫੜ ਦੇ ਉੱਤੇ ਤਿੰਨ ਚਾਰ ਕੈਮਰੇ ਲੱਗਣੇ ਆ ਜੀ, ਚਾਰ ਚਾਰ ਕੈਮਰੇ ਲੱਗਣੇ ਆ, ਜਿੰਨਾ ਕਿਸਾਨ ਦੀ ਜਾਂ ਆੜ੍ਹਤੀਏ ਦੀ ਜਾਂ ਕੋਈ ਵੀ ਹੋਰ ਤਰ੍ਹਾਂ ਦੀ ਚੋਰੀ ਨਹੀਂ ਹੋਊਗੀ। ਤੇ ਬਾਕੀ ਸਿਕਿਉਰਿਟੀ ਗਾਰਡ ਸਾਡੇ 6 ਆ ਜੀ ਸਾਡੇ ਕੋਲ ਐਸੋਸੀਏਸ਼ਨ ਵੱਲੋਂ, ਜਿਨ੍ਹਾਂ ਦਾ ਲਗਭਗ 4.5 ਲੱਖ ਰੁਪਏ ਤਨਖਾਹ ਆੜ੍ਹਤੀ ਐਸੋਸੀਏਸ਼ਨ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਭਰਦੀ ਹੈ ਜੀ। ਉਹ ਮੰਦੇ ਦਿਨਾਂ ਦੇ ਵਿੱਚ ਵੀ ਇੱਥੇ ਰਹਿਣਗੇ, ਜਦੋਂ ਮੰਡੀ 'ਚ ਕੋਈ ਨਹੀਂ ਆਉਂਦਾ, ਧੁੰਦ ਪਈ ਹੁੰਦੀ ਆ, ਉਦੋਂ ਵੀ ਸਿਕਿਉਰਿਟੀ ਕਰਨਗੇ। ਤੇ ਅੱਜ ਕੱਲ੍ਹ ਵੀ ਗੇਟ 'ਤੇ ਕਿਸੇ ਨੂੰ ਪੁੱਛ ਕੇ ਜਾਂ ਬਾਹਰ ਜਾਣ ਦੇਣਗੇ, ਕੌਣ ਕਿੱਥੇ ਜਾ ਰਿਹਾ ਤੇ ਕਿੱਥੋਂ ਆ ਰਿਹਾ।
ਟਾਈਮ ਵੀ ਦੱਸ ਦਿਓ।